ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਅੱਜ 62.5 ਲੱਖ ਰੁਪਏ ਦੀ ਲਾਗਤ ਦੇ ਨਾਲ ਜੋ ਨਵੇਂ ਕਲਾਸਰੂਮਸ ਬਣਨੇ ਸੀਗੇ, ਉਹਨਾਂ ਦੇ ਵਿੱਚ ਇੰਟਰੈਕਟਿਵ ਸੈਸ਼ਨਸ ਜੋ ਲੱਗਣੇ ਸੀਗੇ, ਸਕਰੀਨਸ ਲੱਗਣੀਆਂ ਸੀਗੀਆਂ ਔਰ ਇਹੋ ਜਿਹਾ ਇਹਨਾਂ ਇਕਵਿਪਮੈਂਟ ਦਿੱਤਾ ਗਿਆ ਇਹਨਾਂ ਰੂਮਸ ਦੇ ਵਿੱਚ ਕਿ ਜਿਹਦੇ ਨਾਲ ਤੁਸੀਂ ਦੁਨੀਆ ਦੇ ਵਿੱਚ ਜਿਸ ਲੈਵਲ ਦੀ ਪੜ੍ਹਾਈ ਹੁੰਦੀ ਹੈ, ਉਹ ਅੱਜ ਆਪਾਂ ਜਖੇਪਲ ਦੇ ਵਿੱਚ ਦੇਣ ਦੇ ਵਿੱਚ ਕਾਮਯਾਬ ਹੋਏ। ਇਸ ਗੱਲ ਦੇ ਲਈ ਤੁਸੀਂ ਸਾਰੇ ਮੁਬਾਰਕਬਾਦ ਦੇ ਪਾਤਰ ਹੋ। ਇਹ ਸਾਰੀਆਂ ਉਹ ਚੀਜ਼ਾਂ ਨੇ ਜਿਨ੍ਹਾਂ ਨੂੰ ਪੂਰਾ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ। ਉਸ ਦਾ ਪ੍ਰਤੱਖ ਪ੍ਰਮਾਣ ਨੇ ਜਿਹੜੇ, ਰਿਜ਼ਲਟ ਨੇ ਜਿਹੜੇ, ਉਹ ਦਿਖਣੇ ਸ਼ੁਰੂ ਹੋਏ ਨੇ, ਜਦ ਹਜ਼ਾਰਾਂ ਬੱਚੇ ਨੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਲੈ ਰਹੇ ਨੇ, ਟੀਚਰਸ ਬਾਹਰਲੇ ਮੁਲਕਾਂ ਤੱਕ ਟ੍ਰੇਨਿੰਗ ਹੈ ਜਿਹੜੀ ਉਹ ਲੈਣ ਜਾ ਰਹੇ ਨੇ। ਔਰ ਮੈਂ ਸਮਝਦਾ ਕਿ ਇਹ ਕੋਈ ਅਹਿਸਾਨ ਨਹੀਂ, ਇਹ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਉਸੇ ਜ਼ਿੰਮੇਵਾਰੀ ਨੂੰ ਨਿਭਾਉਣਾ ਜਿਹੜਾ ਉਹ ਲੱਗੇ ਹੋਏ ਆ। ਮੈਂ ਤਾਂ ਆਪ ਨਿੱਜੀ ਤੌਰ ਤੇ ਸਿੱਖਿਆ ਦੇ ਲਈ ਬਹੁਤ ਵਚਨਬੱਧ ਹਾਂ ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਕਦੇ ਵੀ ਕਿਸੇ ਪ੍ਰਿੰਸੀਪਲ ਜਾਂ ਟੀਚਰ ਜਾਂ ਸਟਾਫ ਮੈਂਬਰ ਜਾਂ ਪਿੰਡ ਵਾਲਿਆਂ ਤੋਂ ਤੱਕ ਹੀ ਜੇ ਕਿਸੇ ਬੱਚੇ ਦੇ ਪੇਰੈਂਟ ਦੇ ਜ਼ਰੀਏ ਵੀ ਕੋਈ ਸੁਨੇਹਾ ਪਹੁੰਚਦਾ ਹੈ ਤੇ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਪੂਰਾ ਕੀਤਾ ਜਾਵੇ।